ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੇਰੀ ਵੀਡੀਓ ਹੈ, ਉਹ ਕੌਮ ਦੇ ਜਥੇਦਾਰਾਂ ਦੇ ਨਾਮ ਦੇ ਉੱਤੇ ਹੈ। ਔਰ ਉਹ ਕਿਉਂ ਹੈ? ਕਿਉਂਕਿ ਜਦੋਂ ਕੋਈ ਪਰਿਵਾਰ ਨਿੱਘਰਦੀ ਹਾਲਾਤ ਵਿੱਚ ਜਾਂਦਾ ਹੈ ਤੇ ਜਿਹੜਾ ਪਰਿਵਾਰ ਦਾ ਮੁਖੀਆ ਹੁੰਦਾ ਹੈ ਨਾ, ਜ਼ਿੰਮੇਵਾਰ ਉਹਨੂੰ ਠਹਿਰਾਇਆ ਜਾਂਦਾ ਹੈ, ਇਤਰਾਜ਼ ਉਹਨੂੰ ਮਿਲਦਾ ਹੈ, ਉਲਾਮੇ ਉਹਨੂੰ ਮਿਲਦੇ ਨੇ। ਔਰ ਜਦੋਂ ਕੋਈ ਪਰਿਵਾਰ ਤਰੱਕੀ ਵਿੱਚ ਜਾਂਦਾ ਹੈ ਤੇ ਪਰਿਵਾਰ ਦੇ ਮੁਖੀਏ ਨੂੰ ਸ਼ਾਬਾਸ਼ ਵੀ ਮਿਲਦੀ ਹੈ, ਇਨਾਮ ਵੀ ਮਿਲਦਾ ਹੈ। ਕੌਮ ਦੀ ਨਿੱਘਰਦੀ ਹੋਈ ਹਾਲਾਤ ਨੂੰ ਵੇਖ ਕੇ ਜਥੇਦਾਰਾਂ ਨੂੰ ਜ਼ਿੰਮੇਵਾਰ ਨਾ ਮੰਨੀਏ, ਨਾ ਠਹਿਰਾਈਏ ਤੇ ਦੋਸ਼ ਕਿਹਨੂੰ ਦਈਏ? ਆਗੂ ਹੋ, ਆਗੂ ਵਾਲੇ ਕੰਮ ਸਹੀ ਢੰਗ ਦੇ ਨਾਲ ਨਿਭਾ ਨਹੀਂ ਪਾ ਰਹੇ। ਇਸ ਕਰਕੇ ਬਹੁਤ ਸਾਰਿਆਂ ਲੋਕਾਂ ਦਾ ਇਤਰਾਜ਼ ਆਉਂਦਾ ਹੋਇਆ ਨਜ਼ਰ ਪੈ ਰਿਹਾ ਹੈ, ਜਿਹਦੇ ਵਿੱਚੋਂ ਇੱਕ ਮੈਂ ਵੀ ਕੁਝ ਨੁਕਤੇ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ। ਨੰਬਰ 1 ਦੇ ਉੱਤੇ ਇਹ ਹੈ ਕਿ ਤੁਹਾਡੀ ਡਿੱਗਦੀ ਹੋਈ ਮਿਆਰ, ਤੁਹਾਡੀ ਆਪਣੀ ਡਿੱਗਦੀ ਹੋਈ ਮਿਆਰ ਤੁਹਾਡੇ ਵੱਲੋਂ ਹੋ ਰਹੇ ਪ੍ਰਚਾਰ ਦੇ ਉੱਤੇ ਕੀ ਅਸਰ ਕਰੇਗੀ? ਕਿਉਂਕਿ ਜਿਸ ਬੰਦੇ ਦਾ ਆਪਣਾ ਮਿਆਰ ਡਿੱਗਾ ਹੋਵੇ, ਉਹਦੇ ਮੂੰਹ ਚੋਂ ਨਿਕਲੀ ਹੋਈ ਗੱਲ ਕਿੰਨੀ ਵੀ ਕੀਮਤੀ ਹੋਵੇ, ਉਹ ਬੇਅਰਥ ਤੇ ਬੇਅਸਰ ਹੋ ਕੇ ਰਹਿ ਜਾਂਦੀ ਹੈ। ਫਿਰ ਮੈਂ ਦੁਬਾਰਾ ਕਹਿ ਰਿਹਾ ਵੀ ਕਿਹੜੀ ਗੱਲ ਕਿਹਦੇ ਮੂੰਹੋਂ ਨਿਕਲਦੀ ਹੈ, ਉਹਦਾ ਅਸਰ ਹੁੰਦਾ ਹੈ। ਗੱਲ ਕੀਮਤੀ ਹੋਵੇ, ਗੱਲ ਆਮ ਹੋਵੇ, ਪਰ ਸ਼ਰਤ ਇਹ ਹੈ ਕਿ ਨਿਕਲੀ ਕਿਹਦੇ ਮੂੰਹੋਂ ਹੈ। ਜੇ ਬਹੁਤ ਵੱਡੀ ਮਹਾਨ ਹਸਤੀ ਦੇ ਮੂੰਹੋਂ ਉਹ ਗੱਲ ਨਿਕਲੀ ਹੈ ਤੇ ਗੱਲ ਭਾਵੇਂ ਆਮ ਹੋਵੇ, ਪੂਰੇ ਲੋਕ ਉਹਨੂੰ ਹਾਈਲਾਈਟ ਕਰਦੇ ਨੇ, ਹੈੱਡ ਨਿਊਜ਼ ਬਣਦੀ ਏ, ਪੇਪਰਾਂ ਦੀ ਸੁਰਖੀ ਬਣਦੀ। ਕਿਉਂ? ਕਿਉਂਕਿ ਕਿਸੇ ਖਾਸ ਦੇ ਮੂੰਹੋਂ ਨਿਕਲੀ ਹੈ। ਤੇ ਜੇ ਗੱਲ ਬਹੁਤ ਖਾਸ ਹੋਵੇ ਪਰ ਨਿਕਲੀ ਹੋਵੇ ਆਮ ਦੇ ਮੂੰਹੋਂ, ਉਹ ਗੱਲ ਅਸਰ ਨਹੀਂ ਰੱਖਦੀ ਸਮਾਜ ਦੇ ਅੰਦਰ। ਉਹਨੂੰ ਤੇ ਪਿੰਡ ਦੇ ਅੰਦਰ, ਸੱਥ ਦੇ ਅੰਦਰ, ਪੰਚਾਇਤ ਦੇ ਅੰਦਰ ਲੋਕ ਝਿੜਕ ਕੇ ਚੁੱਪ ਕਰਾ ਦਿੰਦੇ ਨੇ, "ਛੱਡ ਫਲਾਣਾ ਸਿਆਂ, ਤੈਨੂੰ ਨਹੀਂ ਪਤਾ।" ਪਰ ਜਿਹੜੀ ਖਾਸ ਹਸਤੀ ਹੈ, ਉਹਦੀ ਗੱਲ ਨੂੰ ਤਵੱਜੋ ਦੇ ਕੇ ਸੁਣਿਆ ਵੀ ਜਾਂਦਾ ਹੈ ਤੇ ਉਹਨੂੰ ਅੱਗੇ ਅੱਗੇ ਪ੍ਰਚਾਰਿਆ ਵੀ ਜਾਂਦਾ ਹੈ। ਖੈਰ, ਤੁਹਾਡੇ ਤੋਂ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ ਹੈ। ਇਹਦੇ ਨਾਲ ਇੱਕ ਬਹੁਤ ਵੱਡਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ ਹੈ। ਔਰ ਉਹ ਨੁਕਸਾਨ ਪਤਾ ਕੀ ਹੈ? ਕਿ ਜਦੋਂ ਧਰਮ ਦੇ ਰਹਿਬਰ, ਧਰਮ ਦੇ ਆਗੂ, ਧਰਮ ਦੇ ਨੁਮਾਇੰਦੇ, ਧਰਮ ਦੇ ਟੀਚਰ, ਉਹਨਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠਦਾ ਹੈ ਨਾ, ਤੇ ਉਹਦੇ ਨਾਲ ਲੱਗਦਾ ਧਰਮ ਤੋਂ ਵਿਸ਼ਵਾਸ ਉੱਠਣਾ ਸ਼ੁਰੂ ਹੋ ਜਾਂਦਾ ਹੈ। ਮੈਨੂੰ ਇੱਕ ਸ਼ੇਰ ਯਾਦ ਆਉਂਦਾ ਹੈ ਕਿ "खुदा से मुनकर होती है दुनिया खुदा के बंदों को देखकर, कि जिस खुदा के बंदे ऐसे हैं, वो खुदा कैसा होगा।" ਤੁਹਾਡੇ ਤੋਂ ਲੋਕਾਂ ਦਾ ਵਿਸ਼ਵਾਸ ਉੱਠਣਾ, it means ਧਰਮ ਤੋਂ ਲੋਕਾਂ ਦਾ ਵਿਸ਼ਵਾਸ ਉੱਠਣ ਦੇ ਬਰਾਬਰ ਗੱਲ ਚਲੀ ਜਾਂਦੀ ਹੈ। ਹੁਣ ਜਿਹੜੇ ਕੁਝ ਖਾਸ ਸਿਆਣੇ ਲੋਕ ਹੋਣਗੇ, ਉਹ ਸਿੱਧਾ ਧਰਮ ਦੇ ਨਾਲ ਰਾਬਤਾ ਕਾਇਮ ਕਰ ਲੈਣਗੇ, ਪਰ ਜਿਨ੍ਹਾਂ ਨੇ ਤੁਹਾਡੇ ਵੱਲੋਂ ਵੇਖ ਕੇ ਧਰਮੀ ਬਣਨਾ ਹੁੰਦਾ ਹੈ, ਉਹ ਧਰਮ ਤੋਂ ਵੀ ਮੁਨਕਰ ਹੋਣਾ ਸ਼ੁਰੂ ਕਰ ਦਿੰਦੇ ਨੇ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ।
ਇੱਕ ਦੋ ਨੁਕਤੇ ਨੇ ਵੀ ਘਰ ਦੇ ਮੇਨ ਦਰਵਾਜ਼ੇ ਦੇ ਉੱਤੇ ਅਗਰ ਪਹਿਰੇਦਾਰ ਹੋਵੇ ਤੇ ਪਹਿਰੇਦਾਰ ਦੇ ਹੁੰਦਿਆਂ ਚੋਰ ਘਰ ਦੇ ਅੰਦਰ ਪ੍ਰਵੇਸ਼ ਕਰ ਜਾਣ, ਘਰ ਲੁੱਟਿਆ ਜਾਏ, ਘਰ ਉੱਜੜ ਜਾਏ, ਘਰ ਦੇ ਅੰਦਰ ਜਿਹੜੇ ਜੀਅ ਰਹਿ ਰਹੇ ਨੇ ਉਹਨਾਂ ਦੇ ਵਿੱਚੋਂ ਕਿਸੇ ਦਾ ਕਤਲ ਹੋ ਜਾਏ, ਤੇ ਦੋਸ਼ੀ ਕਿਹਨੂੰ ਮੰਨੋਗੇ? ਜਾਂ ਤੇ ਉਹ ਪਹਿਰੇਦਾਰ ਸਹੀ ਨਹੀਂ ਹੈ ਤੇ ਜਾਂ ਉਹ ਪਹਿਰੇਦਾਰ ਉਹਨਾਂ ਆਉਣ ਵਾਲੇ ਲੁਟੇਰਿਆਂ ਦੇ ਨਾਲ, ਚੋਰਾਂ ਦੇ ਨਾਲ ਸਹਿਮਤ ਹੈ। ਦੋ ਹੀ ਗੱਲਾਂ ਨੇ ਨਾ, ਤੀਜੀ ਗੱਲ ਤੇ ਨਹੀਂ। ਜਾਂ ਉਹ ਪਹਿਰੇਦਾਰ ਸਹੀ ਨਹੀਂ ਹੈ, ਸੁੱਤਾ ਰਹਿੰਦਾ ਹੈ, ਤੇ ਜੇ ਪਹਿਰੇਦਾਰ ਜਾਗਦਾ ਹੈ, ਸੌਂਦਾ ਨਹੀਂ, ਤੇ ਫਿਰ ਇਹਦਾ ਮਤਲਬ ਦੂਜਾ ਬਣਦਾ ਹੈ ਕਿ ਉਹ ਆਉਣ ਵਾਲਿਆਂ ਦੇ ਨਾਲ ਰਲਿਆ ਹੋਏਗਾ, ਉਹਨਾਂ ਨੂੰ ਸੂਹ ਦਿੰਦਾ ਹੋਏਗਾ, ਉਹਨਾਂ ਨੂੰ ਘਰ ਦੇ ਅੰਦਰ ਪ੍ਰਵੇਸ਼ ਜਿਹੜੇ ਹੋਏ ਨੇ ਉਹਦੇ ਵਿੱਚ ਉਹ ਮਦਦਗਾਰ ਹੋਏਗਾ। ਇਸ ਤੋਂ ਅੱਗੇ ਚੱਲਦੇ ਹਾਂ। ਤੁਸੀਂ ਵੇਖਦੇ ਹੋ ਵੱਡਿਆਂ ਸ਼ਹਿਰਾਂ ਦੇ ਅੰਦਰ ਜਿਹੜੀਆਂ ਸੁਸਾਇਟੀਆਂ ਹੁੰਦੀਆਂ ਨੇ, ਸੁਸਾਇਟੀਆਂ ਦੇ ਚੌਂਕੀਦਾਰ ਹੁੰਦੇ ਨੇ, ਪਹਿਰੇਦਾਰ ਹੁੰਦੇ ਨੇ। ਪਰ ਜਦੋਂ ਵੀ ਸੁਸਾਇਟੀ ਦੇ ਅੰਦਰ ਕੋਈ ਹੈਪਨ ਹੁੰਦਾ ਹੈ, ਚੋਰੀ ਹੋਵੇ, ਕੁਛ ਹੋਰ ਹੋਵੇ, ਤੇ ਸਭ ਤੋਂ ਪਹਿਲਾਂ ਪੁਲਿਸ ਦੀ ਪੁੱਛਤਾਛ ਕਿਹਨੂੰ ਹੁੰਦੀ ਹੈ? ਜਿਹੜਾ ਪਹਿਰੇਦਾਰ ਹੁੰਦਾ ਹੈ। ਉਹਨੂੰ ਦਬਾਇਆ ਵੀ ਜਾਂਦਾ ਹੈ, ਉਹਨੂੰ ਝਿੜਕਿਆ ਵੀ ਜਾਂਦਾ ਹੈ, ਉਹਨੂੰ ਵਾਰ-ਵਾਰ ਪੁੱਛਿਆ ਵੀ ਜਾਂਦਾ ਹੈ ਵੀ ਐਸਾ ਹੋਇਆ ਤੇਰੇ ਹੁੰਦਿਆਂ ਤੇ ਕਿਉਂ ਹੋਇਆ, ਉਸ ਵਕਤ ਤੂੰ ਕਿੱਥੇ ਸੀ? ਤੀਸਰੀ ਗੱਲ, ਤੁਹਾਡੀਆਂ ਜਿਹੜੀਆਂ ਆਪ ਹੁਦਰੀਆਂ ਹਰਕਤਾਂ ਨੇ ਨਾ, ਜਿਹੜੀਆਂ ਆਪ ਹੁਦਰੀਆਂ ਹਰਕਤਾਂ ਨੇ, ਲੋਕਾਂ ਦਾ ਉਹਨਾਂ ਹਰਕਤਾਂ ਨੂੰ ਵੇਖ ਵੇਖ ਕੇ ਤੁਹਾਡੇ ਤੋਂ ਨਾ ਬਲੀਵ ਹਟਦਾ ਜਾ ਰਿਹਾ ਹੈ, ਵਿਸ਼ਵਾਸ ਹਟਦਾ ਜਾ ਰਿਹਾ ਹੈ। ਛੱਡੋ, ਇਹਨਾਂ ਨੂੰ ਧਰਮੀ ਮੰਨਣਾ ਹੈ, ਜਿਨ੍ਹਾਂ ਲੋਕਾਂ ਨੂੰ ਆਪ ਧਰਮ ਦੀ ਸਮਝ ਸਹੀ ਨਹੀਂ ਹੈ। ਦੂਜੀ ਗੱਲ, ਜਿਹੜਾ ਤੁਹਾਡਾ ਪੰਥ ਚੋਂ ਛੇਕਣ ਵਾਲਾ ਹਥਿਆਰ ਹੈ ਨਾ, ਉਹ ਵੀ ਤਕਰੀਬਨ ਤਕਰੀਬਨ ਹੁਣ ਤੇ ਖੁੰਢਾ ਹੋ ਗਿਆ। ਹੁਣ ਲੋਕ ਬਹੁਤੀ ਜ਼ਿਆਦਾ ਤੁਹਾਡੀ ਪਰਵਾਹ ਨਹੀਂ ਕਰ ਰਹੇ। ਜਿਹੜਾ ਪੰਥ ਚੋਂ ਛੇਕਣ ਵਾਲਾ ਹਥਿਆਰ ਹੈ, ਉਹ ਵੀ ਲਗਭਗ ਤੁਹਾਡਾ ਹਥਿਆਰ ਖੁੰਢਾ ਹੋ ਗਿਆ। ਉਹਦਾ ਕਾਰਨ ਸਮਝਦੇ ਹੋ ਨਾ? ਜਿਹੜੇ ਲੋਕ ਗੁਰਬਾਣੀ ਦੇ ਅਕੋਰਡਿੰਗ ਚੱਲਦੇ ਨੇ, ਗੁਰਬਾਣੀ ਦੇ ਅਰਥ ਸਹੀ ਕਰਦੇ ਨੇ, ਗੁਰਬਾਣੀ ਅਕੀਦਤ ਨਾਲ ਚੱਲਦੇ ਨੇ, ਸਿਧਾਂਤ ਦੇ ਮੁਤਾਬਕ ਚੱਲਦੇ ਨੇ, ਉਹਨਾਂ ਦੇ ਉੱਤੇ ਤੁਹਾਡਾ ਕੁੰਡਾ ਲਟਕਦਾ ਹੈ ਵੀ ਇਹਨਾਂ ਨੂੰ ਪੰਥ ਚੋਂ ਛੇਕ ਦੇਣਾ ਹੈ ਜਾਂ ਛੇਕ ਦਿੰਦੇ ਹੋ। ਤੇ ਜਿਹੜੇ ਗੁਰਬਾਣੀ ਦੇ ਵਿਰੋਧੀ ਚੱਲਦੇ ਨੇ, ਉਹਨਾਂ ਦੇ ਨਾਲ ਤੁਹਾਡੀਆਂ ਗਲਵੱਕੜੀਆਂ ਦੀ ਸਾਂਝ ਹੈ, ਖਾਣ ਪੀਣ ਦੀ ਸਾਂਝ ਹੈ ਉਹਨਾਂ ਦੇ ਨਾਲ। ਐਸਾ ਕਿਉਂ? ਇੱਕ ਵਾਰੀ, ਦੋ ਵਾਰੀ, ਚਾਰ ਵਾਰੀ ਲੋਕ ਜਦੋਂ ਵੇਖਦੇ ਨੇ ਤੇ ਫਿਰ ਤੁਹਾਡੇ ਤੋਂ ਵਿਸ਼ਵਾਸ ਉੱਠਣਾ ਸ਼ੁਰੂ ਹੋ ਜਾਂਦਾ ਹੈ, ਛੱਡੋ, ਅਸੀਂ ਇਹਨਾਂ ਨੂੰ ਮੰਨਦੇ ਹੀ ਨਹੀਂ ਆ। ਐਸਾ ਕੰਮ ਨਾ ਕਰੋ ਵੀ ਤੁਹਾਡੀ ਕਦਰ ਘਟੇ, ਤੁਹਾਡੇ ਨਾਲ ਉਸ ਜਗ੍ਹਾ ਦੀ ਕਦਰ ਘਟੇ ਜਿਸ ਜਗ੍ਹਾ ਦੇ ਆਪ ਅਹੁਦੇਦਾਰ ਆਪਣੇ ਆਪ ਨੂੰ ਮੰਨਦੇ ਜਾਂ ਅਖਵਾਉਂਦੇ ਹੋ। ਪਹਿਲਾਂ ਤੁਸੀਂ ਪੰਥ ਚੋਂ ਛੇਕ ਦਿੰਦੇ ਹੋ, ਹੁਕਮਨਾਮੇ ਜਾਰੀ ਕਰ ਦਿੰਦੇ ਹੋ, ਤੇ ਜਦੋਂ ਤੁਸੀਂ ਗੱਦੀ ਤੋਂ ਲਹਿ ਜਾਂਦੇ ਹੋ ਤੇ ਉਦੋਂ ਬਾਹਰ ਜਾ ਕੇ ਬਿਆਨ ਦੇ ਦਿੰਦੇ ਹੋ, ਵੇਖੋ ਜੀ ਉੱਪਰੋਂ ਬੜਾ ਦਬਾਅ ਸੀ, ਸਾਨੂੰ ਤਾਂ ਇਹ ਕੰਮ ਕਰਨਾ ਪਿਆ।
ਹਰ ਇੱਕ ਦਾ ਐਸਾ ਬਿਆਨ ਆ ਰਿਹਾ ਹੈ। ਦੱਸੋ ਕਿਹਦਾ ਬਿਆਨ ਨਹੀਂ ਆ ਰਿਹਾ? ਤੁਸੀਂ ਪੰਥ ਵਿੱਚੋਂ ਛੇਕਣ ਦੇ ਹੁਕਮਨਾਮਿਆਂ ਦੀ ਬੁਛਾਰ ਲਾ ਦਿੰਦੇ ਹੋ, ਬਾਅਦ ਵਿੱਚ ਸਫਾਈਆਂ ਦੇਣੀਆਂ ਸ਼ੁਰੂ ਕਰ ਦਿੰਦੇ ਹੋ, ਵੇਖੋ ਜੀ ਉੱਪਰੋਂ ਦਬਾਅ ਸੀ, ਅਸੀਂ ਕੀ ਕਰਦੇ। ਅਗਰ ਤੁਸੀਂ ਕੀ ਕਰਦੇ ਉਸ ਵਕਤ ਕਹਿੰਦੇ ਵੀ ਸਾਡੀ ਹੈਸੀਅਤ ਹੈ, ਅਸੀਂ ਨਹੀਂ ਕਰਨਾ, ਤੇ ਗੱਲ ਸਮਝ ਵਿੱਚ ਆਉਂਦੀ। ਇਹਦਾ ਮਤਲਬ ਤੇ ਇਹ ਹੋਇਆ ਵੀ ਤੁਸੀਂ ਆਪਣਾ ਉੱਲੂ ਸਿੱਧਾ ਕਰ ਰਹੇ ਸੀ, ਆਪਣਾ ਸਮਾਂ ਟਪਾ ਰਹੇ ਸੀ। ਤੁਹਾਡੇ ਆਕਾ ਜਿਹੜੇ ਤੁਹਾਨੂੰ ਹੁਕਮ ਕਰਦੇ ਸਨ, ਤੁਸੀਂ ਵਜਾ ਦਿੰਦੇ ਸੀ। ਫਿਰ ਤੁਹਾਡੀ ਜਥੇਦਾਰੀ ਨੂੰ ਕੋਈ ਮੰਨੇ ਵੀ ਕਿਉਂ? ਤੁਹਾਡੇ ਹੁਕਮ ਨੂੰ ਕੋਈ ਮੰਨੇ ਵੀ ਕਿਉਂ? ਕਿਉਂ? ਕਿਉਂਕਿ ਤੁਹਾਡਾ ਹੁਕਮ ਉਹ ਹੁਕਮ ਰਿਹਾ ਹੀ ਨਹੀਂ ਜਿਸ ਹੁਕਮ ਦੇ ਅੰਦਰ ਸੱਚ ਹੁੰਦਾ, ਜਿਸ ਹੁਕਮ ਦੇ ਅੰਦਰ ਸਿਧਾਂਤ ਹੁੰਦਾ। ਸਿਧਾਂਤ ਦੇ ਵਿਰੋਧੀ ਬੰਦੇ ਤੁਹਾਡੇ ਮਦਦਗਾਰ ਨੇ, ਤੁਹਾਡੀ ਹੈਲਪ ਕਰਦੇ ਨੇ, ਤੁਹਾਡੀ ਗਲਵੱਕੜੀ ਵਿੱਚ ਨੇ, ਤੇ ਜਿਹੜਾ ਸਿਧਾਂਤ ਦੇ ਨਾਲ ਹੋ ਕੇ ਚੱਲਦਾ ਹੈ, ਉਹਦੇ ਵਾਸਤੇ ਤੁਹਾਡੀਆਂ ਨਜ਼ਰਾਂ ਬੁਰੀਆਂ ਨੇ, ਉਹਦੇ ਵਾਸਤੇ ਬੋਲ ਬੁਰੇ ਨੇ, ਉਹਦੇ ਵਾਸਤੇ ਕੁਝ ਬੋਲਦੇ ਨਹੀਂ ਹੋ। ਖੈਰ, ਮੈਂ ਇੱਕ ਨੁਕਤਾ ਛੋਟਾ ਜਿਹਾ ਤੁਹਾਡੇ ਸਾਹਮਣੇ ਰੱਖ ਦਿੰਨਾ। ਸੰਵਿਧਾਨ ਦੀ ਪਾਲਣਾ ਕਿਹਨੇ ਕਰਨੀ ਹੁੰਦੀ? ਜਿਹੜਾ ਸੰਵਿਧਾਨ ਦਾ ਹੈੱਡ ਹੁੰਦਾ ਹੈ, ਪ੍ਰਧਾਨ ਮੰਤਰੀ ਹੈ ਜਿਹੜਾ ਦੇਸ਼ ਦਾ। ਹੁਣ ਜਿਹੜੀ ਰਹਿਤ ਮਰਿਆਦਾ, ਉਹਦੀ ਪਾਲਣਾ ਕਿਹਨੇ ਕਰਨੀ? ਤੁਸੀਂ ਕਰਨੀ ਜਾਂ ਹੋਰ ਕਿਸੇ ਨੇ? ਜਿਹੜੇ ਰਹਿਤ ਮਰਿਆਦਾ ਤੋਂ ਬਾਗੀ ਨੇ ਸਾਰੇ ਡੇਰੇਦਾਰ, ਉਹਨਾਂ ਦੇ ਨਾਲ ਤੁਹਾਡੀ ਸਾਂਝ ਹੈ, ਤੇ ਜਿਹੜੇ ਰਹਿਤ ਮਰਿਆਦਾ ਦੇ ਅਕੋਰਡਿੰਗ ਕੰਮ ਕਰਦੇ ਨੇ, ਉਹਨਾਂ ਵਾਸਤੇ ਤੁਸੀਂ ਹੁਕਮਨਾਮੇ ਕੱਢਣੇ ਸ਼ੁਰੂ ਕਰ ਦਿੰਦੇ ਹੋ, ਉਹਨਾਂ ਵਾਸਤੇ ਤੁਹਾਡੇ ਸੰਦੇਸ਼ ਨਿਕਲਣੇ ਸ਼ੁਰੂ ਹੋ ਜਾਂਦੇ, ਵੇਖੋ ਜੀ ਆਹ ਨਾ ਕਰਿਓ, ਉਹ ਨਾ ਕਰਿਓ। ਡੇਰਾਵਾਦ ਤੁਹਾਡੀ ਮੌਜੂਦਗੀ ਦੇ ਅੰਦਰ ਅਮਰ ਵੇਲ ਦੀ ਤਰ੍ਹਾਂ ਛਾਉਂਦਾ ਜਾ ਰਿਹਾ ਹੈ। ਇਹਦਾ ਕਾਰਨ ਕੀ ਹੈ ਭਲਾ? ਜੇ ਤੁਸੀਂ ਸੁਚੇਤ ਹੋ, ਤੁਸੀਂ ਚੰਗੇ ਪਹਿਰੇਦਾਰ ਹੋ, ਤੁਸੀਂ ਹੱਕਦਾਰ ਹੋ ਕੌਮ ਦੀ ਰਾਖੀ ਕਰਨ ਦੇ, ਤੇ ਫਿਰ ਡੇਰਾਵਾਦ ਵਧਦਾ ਕਿਉਂ ਜਾ ਰਿਹਾ? ਉਹ ਇਸੇ ਕਰਕੇ ਵਧਦਾ ਜਾ ਰਿਹਾ ਹੈ ਵੀ ਕਿਧਰੋਂ ਨਾ ਕਿਧਰੋਂ ਤੁਹਾਡੀ ਕੋਈ ਨਾ ਕੋਈ ਗਰਜ ਪੂਰੀ ਹੁੰਦੀ ਹੋਏਗੀ ਤੇ ਤੁਸੀਂ ਸ਼ਾਂਤ ਹੋ ਜਾਂਦੇ ਹੋਵੋਗੇ, ਤੇ ਜਾਂ ਤੁਹਾਡੇ ਆਕਾ ਕਹਿ ਦਿੰਦੇ ਹੋਣਗੇ, ਜਿਹਦੀ ਵੀ ਗੱਲ ਤੁਸੀਂ ਮੰਨਦੇ ਹੋ, ਵੀ ਇਹਨਾਂ ਨੂੰ ਕੁਝ ਨਹੀਂ ਕਹਿਣਾ, ਦੂਜਿਆਂ ਨੂੰ ਕਹੋ। ਸੁਚੇਤ ਹੋਵੋ, ਪਹਿਰੇਦਾਰ ਬਣੋ। ਅੱਜ ਬੇਸ਼ੱਕ ਤੁਸੀਂ ਕੁਝ ਬਣ ਜਾਓ ਜਾਂ ਬਣਾ ਲਓ, ਪਰ ਆਉਣ ਵਾਲੇ ਸਮੇਂ ਦੇ ਪੱਤਰੇ, ਇਤਿਹਾਸ ਦੇ ਪੱਤਰੇ ਤੁਹਾਨੂੰ ਮੁਆਫ ਨਹੀਂ ਕਰਨਗੇ। ਆਪਣਾ ਮਿਆਰ ਨਾ ਡੇਗੋ, ਜਿਸ ਜਗ੍ਹਾ ਤੇ ਬੈਠੇ ਹੋ ਉਹਦਾ ਮਿਆਰ ਉੱਚਾ ਰੱਖੋ, ਉਹ ਵੀ ਨਾ ਡਿੱਗਣ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।